ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ 16ਵੀਂ ਪ੍ਰਤੀਯੋਗਤਾ, ਜਿਸ ਦਾ ਮੁੱਖ ਵਿਸ਼ਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਅਤੇ ਵਿਚਾਰਧਾਰਾ 'ਤੇ ਹੈ। ਇਹ ਮੁਕਾਬਲਾ 24 ਅਗਸਤ 2025 ਨੂੰ ਮਾਨਸਾ ਜ਼ਿਲ੍ਹੇ ਦੇ ਕਈ ਸੈਂਟਰਾਂ 'ਤੇ ਹੋਣ ਜਾ ਰਿਹਾ ਹੈ। ਹਜ਼ਾਰਾਂ ਵਿਅਕਤੀ ਤੇ ਯੁਵਾ ਇਸ ਵਿੱਚ ਭਾਗ ਲੈ ਰਹੇ ਨੇ, ਜੋ ਬਾਬਾ ਸਾਹਿਬ ਦੀ ਸੋਚ ਨੂੰ ਨਾ ਸਿਰਫ ਸਮਝਣਾ ਚਾਹੁੰਦੇ ਨੇ, ਸਗੋਂ ਆਪਣੀ ਜੀਵਨ ਰਾਹੀਂ ਅਮਲ ਵਿੱਚ ਵੀ ਲਿਆਉਣਾ ਚਾਹੁੰਦੇ ਨੇ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਜੇਤੂਆਂ ਨੂੰ ਨਕਦ ਇਨਾਮ, ਸਨਮਾਨ ਪੱਤਰ ਤੇ ਸਮਾਜਿਕ ਸਤਿਕਾਰ ਵੀ ਦਿੱਤਾ ਜਾਵੇਗਾ। ਇਸ ਮੌਕੇ ਸਥਾਨਕ ਵਿਦਿਅਕ ਸੰਸਥਾਵਾਂ ਅਤੇ ਅੰਬੇਡਕਰ ਯੂਥ ਕਲੱਬ ਵੀ ਆਪਣਾ ਯੋਗਦਾਨ ਪਾ ਰਹੇ ਨੇ। ਵਿਦਿਆਰਥੀਆਂ ਨੂੰ ਤਿਆਰੀ ਲਈ ਮਦਦ ਅਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਬਹੁਤ ਬਹੁਤ ਧੰਨਵਾਦ ਆਪ ਜੀ ਦੇ ਚੈਨਲ ਦਾ, ਜਿਨ੍ਹਾਂ ਨੇ ਸਾਨੂੰ ਹਰੇਕ ਕੋਨੇ-ਕੋਨੇ ਦੇ ਵਿੱਚ ਲੈ ਕੇ ਜਾਣਾ ਗਾ। ਸੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ ਜੀ। ਸੋ ਪਿਆਰੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਹੈਗੀ, ਪੂਰੇ ਪੰਜਾਬ ਪੱਧਰ ਤੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ ਤੇ ਕੰਪੀਟੀਸ਼ਨ ਹੋਣ ਜਾ ਰਿਹਾ ਹੈਗਾ, ਜਿਸ ਕੰਪੀਟੀਸ਼ਨ ਨੂੰ ਚੱਲਦੇ ਨੂੰ ਅੱਜ ਪੂਰੇ 15 ਸਾਲ ਹੋ ਗਏ। ਇਸ ਵਾਰ 16ਵਾਂ ਕੰਪੀਟੀਸ਼ਨ ਹੈਗਾ, ਜਿਸ ਦਾ ਪੇਪਰ 24 ਅਗਸਤ ਨੂੰ ਵੱਖ-ਵੱਖ ਪੂਰੇ ਮਾਨਸਾ ਜ਼ਿਲ੍ਹੇ ਦੇ ਸੈਂਟਰਾਂ ਦੇ ਵਿੱਚ ਹੋਣਾਗਾ, ਜਿਸ ਦੇ ਵਿੱਚ ਅਸੀਂ ਬੁੱਕ ਛਪਾਈ ਹੋਈ ਹੈਗੀ, ਜਿਸ ਬੁੱਕ ਨੂੰ ਪੜ੍ਹ ਕੇ ਜਿਹੜਾ ਪੇਪਰ ਬੱਚੇ ਦੇ ਸਕਦੇ ਨੇਗੇ, ਜਿਹਦੇ ਵਿੱਚ ਪਹਿਲਾ ਇਨਾਮ 50,000 ਰੁਪਈਆ ਹੈਗਾ ਤੇ ਸੈਕੰਡ ਇਨਾਮ 20,000 ਰੁਪਈਆ ਹੈਗਾ ਤੇ ਥਰਡ ਇਨਾਮ 10,000 ਰੁਪਈਆ ਹੈਗਾ। ਇਸ ਦੇ ਵਿੱਚ ਪਾਰਟੀਸਪੇਟ ਕਰਨ ਵਾਲੇ ਬੱਚੇ 6 ਕਲਾਸ ਤੋਂ ਲੈ ਕੇ ਪਲੱਸ 2 ਤੱਕ, ਪਲੱਸ 2 ਤੋਂ ਬਾਅਦ 40 ਸਾਲ ਦੀ ਉਮਰ ਤੱਕ। ਇਹਦੇ ਦੋ ਗਰੁੱਪ ਰੱਖੇ ਗਏ ਹੋਏ ਨੇਗੇ ਤੇ ਬੇਸ਼ੱਕ ਉਹ ਦੂਜਾ ਗਰੁੱਪ ਆ ਪਲੱਸ 2 ਤੋਂ ਬਾਅਦ 40 ਸਾਲ ਦੀ ਉਮਰ ਤੱਕ, ਬੇਸ਼ੱਕ ਉਹ ਟੀਚਿੰਗ ਦੀ ਜੌਬ ਕਰਦਾ ਹੋਵੇ, ਚਾਹੇ ਸਰਕਾਰੀ ਜੌਬ ਕਰਦਾ ਹੋਵੇ, ਚਾਹੇ ਪ੍ਰਾਈਵੇਟ ਕਰਦਾ ਹੋਵੇ, ਚਾਹੇ ਉਹ ਪੜ੍ਹਦਾ ਹੋਵੇ, ਚਾਹੇ ਸਟੱਡੀ ਛੱਡੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੱਡੀ ਕਰਦਾ ਹੋਵੇ ਤਾਂ ਉਹ ਆਪਣੇ ਪੇਪਰ ਨੂੰ ਦੇ ਸਕਦਾ। ਜਿਹੜਾ ਦੂਜਾ ਗਰੁੱਪ ਦਾ ਜਿਹੜਾ ਇਨਾਮ ਹੈਗਾ, ਪਹਿਲਾ ਇਨਾਮ 50,000 ਰੁਪਈਆ ਹੈਗਾ, ਸੈਕੰਡ ਇਨਾਮ 20,000 ਰੁਪਈਆ ਹੈਗਾ ਤੇ ਥਰਡ ਇਨਾਮ 10,000 ਰੁਪਈਆ ਹੈਗਾ। ਇਸ ਤੋਂ ਬਾਅਦ 250 ਬੱਚੇ ਦੀ ਸਾਂਝੀ ਜਿਹੜੀ ਮੈਰਿਟ ਲਿਸਟ ਬਣੀ ਹੈਗੀ, ਜਿਹੜੇ 250 ਬੱਚੇ ਨੂੰ 2.5 ਲੱਖ ਰੁਪਈਆ ਫੇਰ ਅੱਗੇ ਹੈਗਾ, ਹਜ਼ਾਰ ਹਜ਼ਾਰ ਰੁਪਈਆ ਬਕਾਇਦਾ ਸਰਟੀਫਿਕੇਟ ਦਿੱਤੇ ਜਾਣਗੇ। ਇਸ ਤੋਂ ਬਾਅਦ ਕੁਝ ਕੰਪੀਟੀਸ਼ਨ ਹੋਣਾਗਾ, ਕੁਝ ਕੰਪੀਟੀਸ਼ਨ ਵੀ ਉਹਨਾਂ ਬੱਚਿਆਂ ਦੀ ਹੋਣਾਗਾ ਜਿਹੜੇ ਬੱਚੇ 250 ਵਾਲੀ ਮੈਰਿਟ ਲਿਸਟ ਦੇ ਵਿੱਚ ਆਉਣਗੇ ਔਰ 50,000 ਵਾਲੀ ਲਿਸਟ ਦੇ ਵਿੱਚ ਆਉਣਗੇ, ਜਿਹਦੇ ਵਿੱਚ ਪਹਿਲਾ ਇਨਾਮ 21,000 ਰੁਪਈਆ ਗਾ, 18,000 ਰੁਪਈਆ ਗਾ ਤੇ 15,000 ਰੁਪਈਆ ਗਾ ਤੇ 12,000 ਰੁਪਈਆ ਗਾ ਤੇ 9,000 ਰੁਪਈਆ ਫੇਰ ਅੱਗੇ ਹੈਗਾ। ਉਹ 6 ਬੱਚਿਆਂ ਦੀ ਜਿਹੜੀ ਟੀਮ ਬਣਨੀ ਹੈਗੀ, ਸੋ ਉਹਨਾਂ ਟੀਮਾਂ ਨੂੰ ਜਿਹੜਾ ਇਨਾਮ ਦਿੱਤੇ ਜਾਣਗੇ ਕੁਝ ਕੰਪੀਟੀਸ਼ਨ ਦੇ ਵਿੱਚ। ਤੇ ਇਹ ਹੈਗੀ ਵੀ ਜਿੰਨੇ ਵੀ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਸਾਡੀ ਗੱਲ ਨੂੰ ਸੁਣਦੇ ਨੇਗੇ ਵੀ ਇਸ ਪੇਪਰ ਨੂੰ ਵੱਧ ਤੋਂ ਵੱਧ ਬੱਚੇ ਦੇਣਾ। ਸਾਡਾ ਇੱਕੋ ਇੱਕ ਟੀਚਾ ਗਾ ਵੀ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਪਤਾ ਲੱਗ ਸਕੇ ਤੇ ਉਹਨਾਂ ਦੇ ਜੀਵਨ ਬਾਰੇ ਪਤਾ ਲੱਗ ਸਕੇ। ਉਹਨਾਂ ਨੇ ਬੜੀਆਂ ਮੁਸ਼ਕਲਾਂ ਝੱਲ ਕੇ ਸਾਨੂੰ ਜਿਹੜੀ ਸਿੱਖਿਆ ਲੈ ਕੇ ਦਿੱਤੀ ਹੈਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਨੇ ਸਾਨੂੰ ਇੱਥੇ ਬੋਲਣ ਦਾ, ਆਪਣੇ ਚੈਨਲ ਤੋਂ ਬੋਲਣ ਦਾ ਮੌਕਾ ਦਿੱਤਾ ਤੇ ਸਾਡੀ ਗੱਲ ਘਰ ਘਰ ਤੱਕ ਪਹੁੰਚਾਉਣਗੇ, ਵਿਸ਼ੇਸ਼ ਧੰਨਵਾਦ ਇਹਨਾਂ ਦਾ ਹੈਗਾ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਵੀ ਸਾਡਾ ਜਿਹੜਾ ਮੋਟਿਵ ਆ, ਸਾਡਾ ਟੀਚਾ ਹੈਗਾ, ਉਹ ਸਾਡਾ ਟੀਚਾ ਇਹ ਹੈਗਾ ਵੀ ਗੁਰੂਆਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਹਾਂ ਅਸੀਂ। ਜਿਵੇਂ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀਗਾ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।"
ਗੁਰਮੀਤ ਸਿੰਘ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ 16ਵਾਂ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ ਬਾਬਾ ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਦੀ ਯਾਦ ਵਿੱਚ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕੁਐਸਚਨ ਨੇ ਜਿਹੜੇ, ਉਹ ਇਸ ਐਗਜ਼ਾਮ ਦੇ ਵਿੱਚ ਆਉਣੇ ਨੇ। ਇਸ ਤੋਂ ਪਹਿਲਾਂ ਪਿਛਲੇ ਸਾਲ ਇਸ ਸੰਸਥਾ ਵੱਲੋਂ ਜਦੋਂ 15ਵਾਂ ਕੰਪੀਟੀਸ਼ਨ ਕਰਵਾਇਆ ਗਿਆ ਸੀ, ਉਸ ਕੰਪੀਟੀਸ਼ਨ ਦੇ ਵਿੱਚ ਵੀ ਮੇਰੀ ਸੰਸਥਾ ਦੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਅਤੇ ਮੇਰੇ ਸਕੂਲ ਦੇ ਜਿਹੜੇ ਪੰਜ ਵਿਦਿਆਰਥੀ ਹੈ, ਉਹ ਮੈਰਿਟ ਦੇ ਵਿੱਚ ਆਏ ਸੀ ਤੇ ਉਹਨਾਂ ਨੂੰ 5000 ਰੁਪਇਆ ਇਨਾਮ ਹੈ ਜਿਹੜਾ, ਉਹ ਪ੍ਰਾਪਤ ਹੋਇਆ ਸੀ। ਇਹ ਸੰਸਥਾ ਦਾ ਬਹੁਤ ਵਧੀਆ ਉੱਦਮ ਹੈ, ਕਿਉਂਕਿ ਇਹ ਸੰਸਥਾ ਬੱਚਿਆਂ ਦੇ ਵਿੱਚ ਸਾਡੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਅਤੇ ਸਾਡੇ ਸੰਵਿਧਾਨ ਦੇ ਪਿਤਾਮਾ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਬਾਰੇ ਜਾਣਕਾਰੀ ਦੇਣ ਲਈ ਟੈਸਟ ਕਰਵਾਉਂਦੀ ਹੈ। ਉਹਨਾਂ ਦਾ ਜੀਵਨ ਹੈ ਜਿਹੜਾ ਭਾਰਤੀ ਲੋਕਾਂ ਦੇ ਲਈ ਪ੍ਰੇਰਨਾਦਾਇਕ ਹੈ, ਵਿਦਿਆਰਥੀਆਂ ਦੇ ਲਈ ਪ੍ਰੇਰਨਾਦਾਇਕ ਹੈ, ਕਿਉਂਕਿ ਉਹਨਾਂ ਵੱਲੋਂ ਗਰੀਬੀ ਤੋਂ ਉੱਪਰ ਉੱਠ ਕੇ ਆਪਣੇ ਸਮਾਜ ਲਈ ਬਹੁਤ ਯੋਗਦਾਨ ਪਾਇਆ ਗਿਆ ਹੈ। ਤੇ ਇਹ ਇੱਕ ਚੰਗਾ ਕਦਮ ਹੈ, ਕਿਉਂਕਿ ਉਹਨਾਂ ਨੇ ਜੋ ਆਪਣੇ ਲੋਕਾਂ ਲਈ ਕਰਿਆ, ਉਹਨਾਂ ਨੂੰ ਉਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕੀਤਾ, ਉਹਦੇ ਬਾਰੇ ਸਾਡੇ ਵਿਦਿਆਰਥੀਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਰਸਤੇ 'ਤੇ ਚੱਲ ਕੇ ਸਾਡੇ ਵਿਦਿਆਰਥੀ ਵੀ ਆਪਣੇ ਜੀਵਨ ਨੂੰ ਸਫਲਾ ਬਣਾ ਸਕਦੇ ਨੇ। ਮੈਂ ਇਸ ਸੰਸਥਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦਾ, ਜੋ ਇਸ ਤਰ੍ਹਾਂ ਦੇ ਉੱਦਮ ਕਰ ਰਹੀ ਹੈ। ਧੰਨਵਾਦ।